Audio Jungle. Preview. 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 Preview.
ਹਾਂਜੀ, ਕੀ ਨਾਂ ਜੀ?
ਪ੍ਰਿਆ।
ਕਿਹੜਾ ਪਿੰਡ ਹੈ ਬੇਟਾ?
ਬਹਾਵਲਬੱਸੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਪ੍ਰਾਇਮਰੀ ਸਕੂਲ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਚਾਹੁੰਦੀ ਹਾਂ ਜੀ, ਸਾਰੇ ਸਕੂਲ ਦੀ ਜੀ ਸੁਵਿਧਾ ਹੋਵੇ ਜੀ, ਜਿਵੇਂ ਸਾਰਾ ਕੁਝ ਮਿਲਦਾ ਹੈ ਜੀ, ਉਵੇਂ ਜੀ ਵਰਦੀਆਂ ਵੀ ਮਿਲਣ ਜੀ, ਸਾਰੇ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਜੀ ਕੁਛ ਸਾਰਾ ਕੁਝ ਮਿਲੇ ਜੀ।
ਕੋਈ ਸਹੂਲਤ ਨਹੀਂ ਮਿਲਦੀ ਹੁਣ ਤੁਹਾਨੂੰ?
ਮਿਲਦੀ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਜਿਹੜੇ ਸਾਡੇ ਕੁੜੀਆਂ ਹੈਗੀਆਂ ਜੀ, ਹੁਣ ਕੇਰੇ ਜਾਂਦੀਆਂ ਪੜ੍ਹਨ ਵਾਸਤੇ ਜੀ। ਸਾਡਾ ਇੱਕ ਤਾਂ 10ਵੀਂ ਦਾ ਸਕੂਲ ਹੋਣਾ ਚਾਹੀਦਾ। ਇੱਕ ਜਿਹੜੇ ਇੱਥੇ ਟੀਚਰ ਹੈਗੇ ਨੇ ਜੀ, ਠੀਕ ਹੈ, ਉਹ ਬਹੁਤ ਘੱਟ ਹੈਗੇ ਨੇ, ਜਿਹੜੇ ਸਕੂਲ ਦੇ ਹਿਸਾਬ ਨਾਲ ਵੀ ਪੜ੍ਹਾਉਂਦੇ ਹੈਗੇ ਆ ਬੱਚਿਆਂ ਨੂੰ। ਜਿੰਨੇ ਕੁ ਪੜ੍ਹਾਉਂਦੇ ਹੈਗੇ, ਉਹਨਾਂ ਕੁ ਘਰੇ ਜਾ ਕੇ ਫੇਰ ਭੁੱਲ ਜਾਂਦੇ ਹੈਗੇ ਜੀ। ਪਤਾ ਨਹੀਂ ਟੀਚਰ ਨਹੀਂ ਧਿਆਨ ਦਿੰਦੇ ਇਸ ਸਾਡੇ ਦੇ ਉੱਤੇ, ਤੇ ਪਤਾ ਨਹੀਂ ਬੱਚੇ ਆਪਦਾ ਧਿਆਨ ਨਹੀਂ ਕਰਦੇ ਜੀ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਸ ਬਾਰੇ?
ਮੈਂ ਤਾਂ ਇਹ ਚਾਹੁੰਦਾ ਟੀਚਰਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਸਾਡੇ ਬੱਚੇ ਇੱਥੇ ਪੜ੍ਹੀ ਜਾਂਦੇ ਆ,
ਅੱਛਾ ਜੀ।
ਤੇ ਇਹ ਮਾੜਾ ਜਿਹਾ ਨਾ ਧਿਆਨ ਨਾਲ ਮਾੜਾ ਜਿਹਾ ਪੜ੍ਹਾਉਣ, ਠੀਕ ਹੈ। ਤੇ ਨਾਲ ਹੀ ਜਿਹੜਾ ਸਕੂਲ ਦਾ ਕੋਈ ਕੰਮ ਹੈ ਜਾਂ ਕੋਈ ਹੋਰ ਕੋਈ ਕੰਮ ਹੈਗਾ ਮਾੜਾ ਮੋਟਾ, ਜੇ ਕੋਈ ਇਹਨਾਂ ਕੋਲੇ ਪੈਸਾ ਆਉਂਦਾ ਤਾਂ ਸਾਨੂੰ ਮਾੜਾ ਮੋਟਾ ਦੱਸਣ ਵੀ ਇਹ ਸਕੂਲ ਵਾਸਤੇ ਆਇਆ ਪੈਸਾ ਆਇਆ, ਜਾਂ ਕੋਈ ਹੋਰ ਕੋਈ ਆਇਆ ਤੇ ਵੀ ਅਸੀਂ ਕੋਈ ਮਾੜਾ ਸੁਧਾਰ ਕਰ ਲਈਏ ਸਕੂਲ ਦਾ, ਠੀਕ ਹੈ ਜੀ। ਇੱਥੇ ਕੋਈ ਕਹਿ ਨਹੀਂ ਸਕਦਾ ਵੀ ਇਹ ਸਕੂਲ ਹੈਗਾ ਜੀ।
ਹੁਣ ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ ਸਕੂਲ ਬਾਰੇ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਡੇ ਸਕੂਲ ਹੈਗਾ ਜਿਹੜਾ, ਇੱਕ ਤਾਂ 10ਵੀਂ ਦਾ ਸਕੂਲ ਹੋ ਜੀ ਸਾਡਾ, ਇੱਕ ਜਿਹੜਾ ਹੈਗਾ ਜਿਹੜਾ ਕੰਮ ਹੈਗਾ ਸਕੂਲ ਦੇ ਵਿੱਚ, ਸਾਡੇ ਬੱਚਿਆਂ ਨੂੰ ਅਸੀਂ ਪੜ੍ਹਨ ਵਾਸਤੇ ਤਾਂ ਘੱਲ ਦਿੰਦੇ, ਇੱਥੇ ਸਹੂਲਤਾਂ ਪੂਰੀਆਂ ਹੈ ਹੀ ਨਹੀਂ ਜੀ ਸਰਕਾਰ ਕੰਨੀ।
ਕਿਹੜਾ ਬੇਟਾ ਤੇਰਾ?
ਮੇਰਾ ਨਾਮ ਸੁਧੀਰ ਕੁਮਾਰ ਹੈ।
ਕਿਹੜਾ ਪਿੰਡ ਹੈ?
ਬਹਾਵਲਬੱਸੀ।
ਅੱਛਾ, ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਪੜ੍ਹਦਾ।
ਅੱਛਾ, ਕੀ ਕਮੀ ਹੈ ਤੁਹਾਡੇ ਸਕੂਲ ਦੇ ਵਿੱਚ? ਪੀਣ ਵਾਲਾ ਪਾਣੀ ਮਿਲਦਾ ਹੈ?
ਨਹੀਂ।
ਹੋਰ ਕੀ ਕਮੀ ਹੈ?
ਅਸੀਂ ਜਦੋਂ ਇੱਥੋਂ ਲੰਘਦੇ ਹਾਂ, ਛੱਪੜ 'ਚ ਡਿੱਗ ਜਾਂਦੇ ਆ, ਸਾਡੇ ਬੈਗ ਭਿੱਜ ਜਾਂਦੇ ਆ। ਇਹਨੂੰ ਕਿਰਪਾ ਕਰਕੇ ਇਹਨੂੰ ਇੱਥੇ ਸੜਕ ਬਣਾਓ ਤੇ ਗੰਦਗੀ ਨੂੰ ਸਾਫ਼ ਕਰੋ।
ਹਾਂਜੀ, ਕੀ ਨਾਮ ਸਰ ਜੀ ਆਪਣਾ?
ਭਗਵੰਤ ਬਠੇਜਾ ਜੀ।
ਅੱਛਾ, ਇਹ ਸਰ ਜੀ, ਤੁਹਾਡੇ ਸਕੂਲ ਦੇ ਵਿੱਚ ਜੋ ਸਹੂਲਤਾਂ ਕੀ ਕਮੀਆਂ ਨੇ?
ਸਰ, ਇੱਕ ਤਾਂ ਸਕੂਲ 'ਚ ਲਗਭਗ 180 ਬੱਚੇ ਪੜ੍ਹ ਰਹੇ ਨੇ। ਇਹਨਾਂ ਦੇ ਬੈਠਣ ਲਈ ਤਿੰਨ ਕਮਰੇ ਨੇ ਸਾਡੇ ਕੋਲ ਸਿਰਫ। ਲਗਭਗ ਤਿੰਨ ਕਮਰੇ ਸਾਨੂੰ ਹੋਰ ਚਾਹੀਦੇ ਨੇ, ਉਹਦੀ ਸਹੂਲਤ ਚਾਹੀਦੀ ਹੈ। ਇੱਕ ਜਿਹੜਾ ਬੱਚਿਆਂ 'ਤੇ ਥੋੜ੍ਹਾ ਜਿਹਾ ਪਾਣੀ ਦੇ ਪੀਣ ਦੀ ਦਿੱਕਤ ਆ ਰਹੀ ਹੈ। ਮੋਟਰ ਲੱਗੀ ਹੋਈ ਸੀ ਸਾਡੇ ਸਕੂਲ 'ਚ, ਪਰ ਉਹ ਖਰਾਬ ਹੈ ਇਸ ਟਾਈਮ, ਅਤੇ ਅਸੀਂ ਉਹ ਗ੍ਰਾਮ ਪੰਚਾਇਤ ਨਾਲ ਸੰਪਰਕ ਕਰਕੇ ਬੇਨਤੀ ਕੀਤੀ ਹੈ, ਜਿਹੜੀ ਸਮਰਸੀਬਲ ਹੈ ਉਹਨੂੰ ਜਲਦੀ ਠੀਕ ਕਰਵਾਇਆ ਜਾਵੇ। ਇੱਕ ਬੱਚਿਆਂ ਦੀ ਅੱਗੇ ਵੀ ਮੈਨੂੰ ਬੱਚਿਆਂ ਨੇ ਕਈ ਵਾਰ ਦੱਸਿਆ ਵੀ ਸਕੂਲ ਦੇ ਨਾਲ ਜਿਹੜਾ ਛੱਪੜ ਹੈ, ਬਾਰਿਸ਼ ਦੇ ਸਮੇਂ ਵਿੱਚ ਜਾਂ ਜਦੋਂ ਬੱਚੇ ਇੱਥੋਂ ਲੰਘਦੇ ਨੇ ਉਹਨਾਂ ਨੂੰ ਥੋੜ੍ਹੀ ਦਿੱਕਤ ਆਉਂਦੀ ਹੈ। ਅਸੀਂ ਉਹ ਵੀ ਗ੍ਰਾਮ ਪੰਚਾਇਤ ਨਾਲ ਬੇਨਤੀ ਕੀਤੀ ਹੈ ਵੀ ਉਹ ਛੱਪੜ ਦੇ ਨਾਲ ਨਾਲ ਸੜਕ ਬਣਾ ਕੇ ਉਹਦੀ ਚਾਰ ਦੀਵਾਰੀ ਕੀਤੀ ਜਾਵੇ, ਕਿਉਂਕਿ ਬੱਚੇ ਛੋਟੇ ਨੇ ਸਾਡੇ ਕੋਲ, ਉਹ 4 ਸਾਲ ਤੋਂ ਲੈ ਕੇ ਬੱਚਾ ਸਟਾਰਟ ਹੋ ਜਾਂਦਾ ਆਉਣਾ, ਅਤੇ ਉਹਦੇ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਜਿਹੜੀ ਹੈ ਸੜਕ ਵੀ, ਛੱਪੜ ਦਾ ਵੀ ਪ੍ਰਬੰਧ ਕਰਾਇਆ ਜਾਵੇ, ਅਤੇ ਇੱਕ ਜਿਹੜਾ ਸਕੂਲ ਦੇ ਲਈ ਬੱਚਿਆਂ ਲਈ ਕਮਰੇ ਚਾਹੀਦੇ ਨੇ ਬੈਠਣ ਦੇ ਲਈ, ਉਹ ਵੀ ਸਾਨੂੰ ਜਲਦੀ। ਇੱਕ ਕਮਰਾ ਤੁਸੀਂ ਆ ਬਾਹਰ ਹੁਣੇ ਆਏ ਹੋ ਦੇਖਿਆ ਹੋਣਾ, ਇਹ ਅਸੀਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਹੀ ਸ਼ੁਰੂ ਕਰਵਾਇਆ ਸੀ। ਲਗਭਗ ਇਹਦੀ ਛੱਤ ਪਾਣੀ ਰਹਿੰਦੀ ਹੈ, ਬਾਕੀ ਅਸੀਂ ਬਣਾ ਚੁੱਕੇ ਹਾਂ। ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਪਿੰਡ ਵਾਲਿਆਂ ਕੋਲੋਂ ਸਹਿਯੋਗ ਲੈ ਕੇ ਇੱਕ ਕਮਰਾ ਅਸੀਂ ਬੱਚਿਆਂ ਲਈ ਤਿਆਰ ਕਰ ਲਈਏ।
ਸਰਕਾਰ ਵੱਲੋਂ ਕੋਈ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ?
ਸਰ, ਕਮਰਿਆਂ ਦੀ ਡਿਮਾਂਡ ਲਗਭਗ 4 ਸਾਲ ਪਹਿਲਾਂ ਇੱਥੇ ਕਮਰੇ ਤਿੰਨ ਅਨਸੇਫ ਹੋ ਗਏ ਸੀ, ਉਹ ਅਸੀਂ ਢਾਹ ਚੁੱਕੇ ਹਾਂ, ਕਿਉਂਕਿ ਸਾਨੂੰ ਹਦਾਇਤਾਂ ਆਈਆਂ ਸੀ ਡਿਪਾਰਟਮੈਂਟ ਦੀਆਂ ਵੀ ਕਮਰੇ ਢਾਹ ਦਿੱਤੇ ਜਾਣ। ਨਵੇਂ ਕਮਰਿਆਂ ਦੀ ਡਿਮਾਂਡ ਗ੍ਰਾਂਟ ਹਾਲੇ ਤੱਕ ਨਹੀਂ ਸਾਨੂੰ ਕੋਈ ਜਾਰੀ ਹੋਈ ਸਰ।
ਕੋਈ ਪਿਛਲੀ ਸਰਕਾਰ ਵੇਲੇ ਹੋਈ ਹੋਵੇ ਜਾਂ ਸਰਪੰਚੀ ਸਾਹਿਬ ਤੋਂ ਪਿਛਲੀ ਪੰਚਾਇਤ ਵੇਲੇ ਕੋਈ?
ਨਹੀਂ ਨਹੀਂ ਸਰ, ਮੈਨੂੰ ਐਕਚੁਅਲੀ 2 ਸਾਲ ਹੋਏ ਨੇ ਇੱਥੇ ਆਏ ਨੂੰ, ਮੇਰੇ ਆਉਣ ਤੋਂ ਬਾਅਦ ਇੱਥੇ ਕਿਸੇ ਤਰ੍ਹਾਂ ਦੀ ਕੋਈ ਗ੍ਰਾਂਟ ਸਾਨੂੰ ਅਜੇ ਤੱਕ ਨਹੀਂ ਮਿਲੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੇਨ ਤਾਂ ਸਰ ਬੱਚਿਆਂ ਵਾਸਤੇ ਹੀ ਹੈ ਵੀ ਸਾਡੇ ਬੱਚਿਆਂ ਨੂੰ ਜਿਹੜੇ ਕਮਰੇ, ਕਿਉਂਕਿ ਹੁਣ ਤੁਸੀਂ ਦੇਖਿਆ ਠੰਡ ਦੇ ਵਿੱਚ ਬੱਚੇ ਬਾਹਰ ਵੀ ਬੈਠਦੇ ਨੇ, ਕਿਉਂਕਿ 180 ਬੱਚਾ ਤਿੰਨ ਕਮਰਿਆਂ ਦੇ ਵਿੱਚ ਪੂਰਾ ਨਹੀਂ ਆ ਸਕਦਾ। ਸਭ ਤੋਂ ਪਹਿਲੀ ਮੰਗ ਤਾਂ ਸਾਡੀ ਇਹੀ ਹੈ ਬੱਚਿਆਂ ਲਈ ਕਮਰੇ ਦਿੱਤੇ ਜਾਣ, ਅਤੇ ਬਾਕੀ ਜਿਹੜੀ ਬੱਚਿਆਂ ਦੀ ਆ ਸੋ ਪ੍ਰੋਬਲਮ ਆ ਰਹੀ ਹੈ ਛੱਪੜ ਦੀ, ਅਸੀਂ ਪੰਚਾਇਤ ਨੂੰ ਅੱਗੇ ਵੀ ਕਈ ਵਾਰ ਬੇਨਤੀ ਕੀਤੀ ਹੈ ਵੀ ਇਹਦਾ ਪ੍ਰਬੰਧ ਕਰਾਇਆ ਜਾਵੇ, ਕਿਉਂਕਿ ਛੋਟੇ ਬੱਚੇ ਨੇ ਅਤੇ ਦਿੱਕਤ ਆ ਸਕਦੀ ਹੈ ਬੱਚਿਆਂ ਨੂੰ।
ਹਾਂ ਬੇਟੇ, ਕੀ ਨਾਂ ਤੇਰਾ?
ਏਕਨੂਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਬਹਾਵਲਬੱਸੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਪ੍ਰਾਇਮਰੀ ਸਕੂਲ।
ਅੱਛਾ, ਪੀਣ ਨੂੰ ਪਾਣੀ ਮਿਲਦਾ ਇੱਥੇ?
ਨਹੀਂ ਜੀ।
ਹੋਰ ਕੀ ਕਮੀ ਹੈ ਸਕੂਲ ਦੇ ਵਿੱਚ?
ਸਰ ਜੀ, ਜਦੋਂ ਅਸੀਂ ਇੱਧਰੋਂ ਟੱਪਦੇ ਲੰਘਦੇ ਹਾਂ, ਬੱਚੇ ਚੌੜ ਕਰਦੇ ਆ, ਅਸੀਂ ਛੱਪੜ ਵਿੱਚ ਵੀ ਡਿੱਗ ਜਾਂਦੇ ਹਾਂ ਕਈ ਵਾਰੀ, ਬੱਚੇ ਧੱਕੇ ਮਾਰਦੇ ਆ ਸਾਨੂੰ। ਅਤੇ ਇੱਕ ਜਦੋਂ ਅਸੀਂ ਟੱਪਦੇ ਹਾਂ, ਅਸੀਂ ਮਿੱਟੀ ਦੀ ਧੂੜ ਪੈ ਜਾਂਦੀ, ਅਸੀਂ ਗੰਦੇ ਹੋ ਜਾਂਦੇ ਹਾਂ।
ਹੁਣ ਕੀ ਚਾਹੁੰਦੇ ਇੱਥੇ ਸੜਕ ਬਣੇ?
ਹਾਂਜੀ। ਗੁਰਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਬਹਾਵਲਬੱਸੀ।
ਤੇ ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਪ੍ਰਾਇਮਰੀ ਸਕੂਲ।
ਅੱਛਾ, ਪੀਣ ਨੂੰ ਪਾਣੀ ਮਿਲਦਾ ਹੈ?
ਨਹੀਂ ਜੀ।
ਖਾਣਾ?